ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਆਪਣੀ ਨਵੀਂ ਵੀਡੀਓ ਵਿੱਚ। ਹਾਂਜੀ ਦੋਸਤੋ, ਅੱਜ ਮੈਂ ਗੱਲ ਕਰੂੰਗਾ ਕਸ਼ਮੀਰ ਦੇ ਵਿੱਚ ਜਿਹੜਾ ਆਤੰਕੀ ਹਮਲਾ ਹੋਇਆ ਪਹਿਲਗਾਮਾ ਦੇ ਵਿੱਚ, ਉਹਦੇ ਬਾਰੇ। ਹਾਂਜੀ ਦੋਸਤੋ, ਇਹ ਬਹੁਤ ਹੀ ਜ਼ਿਆਦਾ ਮਾੜੀ ਘਟਨਾ ਹੈ ਕਿ ਮੈਨੂੰ ਬਹੁਤ ਹੀ ਜ਼ਿਆਦਾ ਦਿਲੋਂ ਅਫਸੋਸ ਹੈਗਾ ਇਸ ਘਟਨਾ ਦੇ ਬਾਰੇ, ਕਿਉਂਕਿ ਉੱਥੇ ਛੱਬੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਉਹ ਆਤੰਕੀ ਹਮਲਾ ਸੀ, ਉਹਨੂੰ ਲੋਕਾਂ ਨੇ ਧਰਮ ਦਾ ਮੁੱਦਾ ਬਣਾ ਕੇ ਰੱਖ ਦਿੱਤਾ, ਕਿਉਂਕਿ ਉੱਥੇ ਆਤੰਕਵਾਦੀਆਂ ਨੇ ਉਹਨਾਂ ਨੂੰ ਜ- ਧਰਮ ਪੁੱਛ ਕੇ ਮਾਰਿਆ ਸੀ, ਜਾਤ ਪੁੱਛ ਕੇ ਨਹੀਂ ਮਾਰਿਆ। ਚਲੋ ਮੰਨਦਾ ਮੈਂ ਜੋ ਕੁਛ ਵੀ ਸੀ, ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਜਾਤ ਪੁੱਛ ਕੇ ਨਹੀਂ ਮਾਰਿਆ। ਲੇਕਿਨ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਕਿ ਭਾਰਤ ਦੇ ਵਿੱਚ ਵੀ ਕਈ ਮਨੂਵਾਦੀ ਲੋਕ, ਜਾਤੀਵਾਦੀ ਲੋਕ ਇਹੋ ਜਿਹੇ ਹੈਗੇ ਆ, ਜਿਹੜੇ ਲੋਕਾਂ ਨੂੰ, ਐਸ ਸੀ ਐਸ ਟੀ ਦੇ ਲੋਕਾਂ ਨੂੰ ਧਰਮ ਪੁੱਛ ਕੇ ਨਹੀਂ, ਜਾਤ ਪੁੱਛ ਕੇ ਮਾਰਦੇ ਹੈਗੇ ਆ। ਹਾਂਜੀ ਦੋਸਤੋ, ਯੂਪੀ ਦੇ ਵਿੱਚ ਪ੍ਰਯਾਗਰਾਜ ਜ਼ਿਲ੍ਹੇ 'ਚ ਚਾਰ ਬੰਦਿਆਂ ਤੇ ਜਾਤੀਵਾਦੀ ਲੋਕਾਂ ਨੇ ਗੱਡੀ ਚੜ੍ਹਾ ਦਿੱਤੀ, ਥਾਰ ਚੜ੍ਹਾ ਦਿੱਤੀ, ਕਿਉਂਕਿ ਸਪੀਡ 'ਚ ਚਲਾਉਂਦਾ ਸੀ। ਉਹਨਾਂ ਨੇ ਰੋਕਿਆ ਸੀ ਕਿ ਇਸ ਨੂੰ ਹੌਲੀ ਚਲਾ, ਲੇਕਿਨ ਉਹਨੇ ਜਾਤ ਦੇ ਹੰਕਾਰੇ ਨੇ ਗੁੱਸੇ 'ਚ ਆ ਕੇ ਉਹਨਾਂ ਚਾਰਾਂ ਤੇ ਗੱਡੀ ਚੜ੍ਹਾਤੀ। ਇੱਕ ਦੀ ਮੌਤ ਹੋ ਚੁੱਕੀ ਆ, ਤਿੰਨ ਬਹੁਤ ਜ਼ਿਆਦਾ ਘਾਇਲ ਹੈਗੇ ਆ। ਇਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਵੀ ਤਾਂ ਇੱਕ ਆਤੰਕਵਾਦੀ ਹੈਗੇ ਆ ਜੋ ਜਾਤ ਪੁੱਛ ਕੇ ਮਾਰਦੇ ਹੈਗੇ, ਧਰਮ ਪੁੱਛ ਕੇ ਨਹੀਂ ਮਾਰਦੇ ਹੈਗੇ। ਜੇ ਬਾਹਰਲੇ ਆਪਾਂ ਨੂੰ ਆਤੰਕਵਾਦੀ ਧਰਮ ਪੁੱਛ ਕੇ ਮਾਰ ਲਿਆ, ਤਾਂ ਅੰਦਰਲੇ ਆਤੰਕਵਾਦੀ ਆਪਾਂ ਨੂੰ ਜਾਤ ਪੁੱਛ ਕੇ ਮਾਰਦੇ ਹੈਗੇ ਆ। ਇਹਦੇ ਉੱਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ ਹੈਗੀ ਆ, ਲੇਕਿਨ ਸਰਕਾਰ ਫਿਰ ਵੀ ਫਿਰ ਵੀ ਕੁਛ ਨਹੀਂ ਕਰਦੀ ਹੈਗੀ ਆ। ਆਪਣੇ ਭਾਰਤ ਦੇ ਵਿੱਚ ਡੇਲੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਹੈਗੀਆਂ, ਜਿਹਦੇ ਕਰਕੇ ਜਾਤ ਦੇ ਨਾਮ ਤੇ ਬਹੁਤ ਜ਼ਿਆਦਾ ਲੋਕਾਂ ਨੂੰ ਮਾਰਿਆ ਜਾਂਦਾ ਹੈਗਾ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ, ਭੇਦਭਾਵ ਕੀਤਾ ਜਾਂਦਾ ਹੈਗਾ, ਕਿਉਂਕਿ ਇਹ ਵੀ ਇੱਕ ਆਤੰਕਵਾਦੀ ਹੈਗੇ ਆ, ਕਿਉਂਕਿ ਇਹਨਾਂ ਵਿੱਚ ਜਾਤ ਜਾਤ ਹੰਕਾਰੇ ਹੋਏ, ਇਹਨਾਂ ਦੇ ਵਿੱਚ ਮਨੂਵਾਦੀ ਲੋਕ ਹੈਗੇ ਆ। ਇਹਨਾਂ ਨੂੰ ਆਪਦੀ ਜਾਤ ਦਾ ਬਹੁਤ ਜ਼ਿਆਦਾ ਹੰਕਾਰ ਹੈਗਾ। ਇਸ ਕਰਕੇ ਜੇ ਅਗਰ ਉਹ ਆਤੰਕਵਾਦੀ ਹੈਗੇ ਤਾਂ ਇੱਥੇ ਜਾਤ ਪੁੱਛ ਕੇ ਵੀ ਮਾਰਨ ਵਾਲੇ ਵੀ ਆਤੰਕਵਾਦੀ ਹੈਗੇ ਆ। ਬਾਕੀ ਮੈਂ ਇਹ ਕਹਿਣਾ ਚਾਹੁੰਦਾ ਕਿ ਜੇਕਰ ਉੱਥੇ ਘਟਨਾ ਹੋਈ ਸੀ ਤਾਂ ਉੱਥੇ ਸਰਕਾਰ ਕਿੱਥੇ ਸੀ? ਉਹਨਾਂ ਨੂੰ ਉਹਨਾਂ ਨੂੰ ਸੁ- ਸੁਰੱਖਿਆ ਵਿਵਸਥਾ ਹੋਣੀ ਚਾਹੀਦੀ ਸੀ, ਲੇਕਿਨ ਕੋਈ ਸੁਰੱਖਿਆ ਵਿਵਸਥਾ ਨਹੀਂ। ਉੱਥੇ ਵੀ ਉਹਨਾਂ ਨੇ ਧਰਮ ਦਾ ਮੁੱਦਾ ਬਣਾ ਕੇ ਰੱਖ ਦਿੱਤਾ ਹੈਗਾ। ਬਸ ਜਦੋਂ ਦੇਖੋ ਇਹਨਾਂ ਕੋਲੇ ਕੋਈ ਹਿੰਦੂ ਮੁਸਲਿਮ ਤੋਂ ਇਲਾਵਾ ਕੋਈ ਹੋਰ ਕੋਈ ਗੱਲ ਹੀ ਨਹੀਂ ਹੁੰਦੀ। ਇਸ ਕਰਕੇ ਦੇਸ਼ ਦੀ ਜਨਤਾ ਨੂੰ ਸਮਝਣਾ ਚਾਹੀਦਾ ਹੈਗਾ ਕਿ ਇਹ ਧਰਮ ਦਾ ਮੁੱਦਾ ਨਹੀਂ ਗਾ, ਇਹ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੈਗਾ। ਦੇਸ਼ ਦੇ ਵਿੱਚ ਹਰ ਹੋਣ ਵਾਲੀ ਘਟਨਾ ਬਹੁਤ ਜ਼ਿਆਦਾ ਮੰਦ ਮਨ ਬਹੁਤ ਜ਼ਿਆਦਾ ਗਲਤ ਹੁੰਦੀਆਂ ਹੈਗੀਆਂ। ਇਸ ਕਰਕੇ ਆਪਾਂ ਨੂੰ ਜਿੰਨੀਆਂ ਵੀ ਗਲਤ ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਰੋਕਣਾ ਚਾਹੀਦਾ ਹੈਗਾ। ਜੈ ਹਿੰਦ।